ਜੀ ਅਸੀਂ। ਲਓ ਬਾਈ ਜੀ, ਲੰਗਰ ਰਸਦ ਵਾਲੀਆਂ ਟਰਾਲੀਆਂ ਨੇ ਕਰਨਾਲ। ਲਓ ਬਾਈ ਜੀ, ਜਿਹੜੇ ਬੰਦੇ ਕਹਿੰਦੇ ਸੀਗੇ ਵੀ ਹਰਿਆਣੇ ਨੇ, ਕਿਸੇ ਹੋਰ ਰਾਜ ਨੇ ਸਾਡੀ ਮਦਦ ਨਹੀਂ ਕੀਤੀ, ਤੇ ਆਹ ਦੇਖੋ, ਹਰਿਆਣੇ ਦੇ ਅੰਜਨਥਲੀ, ਕਰਨਾਲ, ਹਰਿਆਣਾ ਤੋਂ ਬੰਦੇ ਆਏ ਨੇ। ਤੇ ਆ ਰਿਹਾ, ਇੱਕ ਮਿੰਟ, ਆ ਰਿਹਾ ਤੁਹਾਡੇ ਕੋਲ। ਤੇ ਆਹ ਦੇਖੋ ਜੀ, ਆਹ ਸਾਰੇ ਤਿੰਨ ਚਾਰ ਟਰਾਲੀਆਂ ਨੇ। ਇਹ ਆਹ ਦੇਖੋ ਪਿੱਛੇ, ਇਹ ਖੰਨਾ ਗੋਬਿੰਦਗੜ੍ਹ ਨੈਸ਼ਨਲ ਹਾਈਵੇ ਟਰਾਲੀਆਂ ਲੈ ਕੇ ਆਏ ਨੇ ਬਾਈ ਜੀ। ਆਹ ਦੇਖੋ ਬਾਈ ਜੀ, ਹੱਥ ਜੋੜਦੇ ਨੇ। ਲੋ ਬਾਈ ਜੀ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿੱਥੋਂ ਆਏ ਨੇ, ਠੀਕ ਆ। ਤੇ ਲੋ ਬਾਈ ਜੀ, ਆਪਾਂ ਖੜ੍ਹੇ ਆ ਖੰਨਾ ਲੁਧਿਆਣਾ ਨੈਸ਼ਨਲ ਹਾਈਵੇ ਸੈਲੀਬ੍ਰੇਸ਼ਨ ਮਾਲ ਦੇ ਮੂਹਰੇ। ਆ ਬਾਈ ਜੀ ਆਏ ਨੇ, ਆਪਣੇ ਜੱਟ ਭਰਾ ਆਏ ਨੇ ਸਰਦਾਰ ਹਰਿਆਣੇ ਤੋਂ। ਤੇ ਟਰੈਕਟਰ ਦੀ ਆਵਾਜ਼ ਥੋੜ੍ਹੀ ਬੰਦ ਕਰ ਲਓ। ਟਰੈਕਟਰ ਮਾੜੀ ਜਿਹੀ ਆਵਾਜ਼ ਬੰਦ ਕਰ ਲਓ। ਬਾਈ ਜੀ, ਸਾਡੇ ਪੰਜਾਬੀ ਭਰਾ ਜਿਹੜੇ ਹੈਗੇ ਨੇ ਤੇ ਸਾਡੇ ਹਿੰਦੂ ਭਰਾ ਵੀ ਨਾਲ ਆਏ ਨੇ, ਇਹ ਹਰਿਆਣੇ ਤੋਂ ਆਏ ਨੇ। ਤੇ ਪਹਿਲਾਂ ਤਾਂ ਜਿਹੜਾ ਰੋਸਾ ਸੀਗਾ ਵੀ ਇਕੱਲਾ ਪੰਜਾਬ ਪੰਜਾਬੀਆਂ ਦੇ ਨਾਲ ਖੜ੍ਹਦਾ ਹੈ। ਚਲੋ ਹੈ ਸਾਡੇ ਸਾਰੇ ਹੀ ਭਰਾ ਨੇ, ਸਾਡਾ ਗੁਆਂਢੀ ਸੂਬਾ ਹਰਿਆਣਾ। ਉੱਥੋਂ ਜ਼ਿਮੀਂਦਾਰ ਭਰਾ। ਕਿੰਨੀਆਂ ਟਰਾਲੀਆਂ ਬਾਈ ਜੀ?
ਛੇ ਟਰਾਲੀਆਂ ਨੇ।
ਛੇ ਟਰਾਲੀਆਂ ਨੇ। ਚਲੋ।
ਚਾਰ ਤੂੜੀ ਦੀ ਹੈ, ਦੋ ਅਨਾਜ ਦੀ ਗੱਡੀਆਂ।
ਕਿਆ ਬਾਤ ਹੈ ਜੀ। ਇੱਧਰ ਹੋ ਜਾਓ, ਇੱਧਰ ਹੋ ਜਾਓ। ਇਹ ਸਾਲਾ ਸਾਈਡ ਤੋਂ ਮਾਰ ਜਾਂਦਾ ਹੁੰਦਾ। ਤੇ ਬਾਈ ਜੀ, ਬਹੁਤ ਵਧੀਆ ਉਪਰਾਲਾ ਆ। ਕਿਹੜਾ ਬੋਲੂਗਾ ਬਾਈ ਜੀ ਆਪਣੇ ਚੋਂ? ਕੌਣ ਬੋਲੂਗਾ ਜੀ? ਤੁਸੀਂ ਦੱਸੋ ਬਾਈ ਜੀ। ਲੋ ਬਾਈ ਜੀ, ਹਰਿਆਣੇ ਤੋਂ ਆਏ ਨੇ ਬੰਦੇ ਸਾਡੇ, ਤੁਹਾਨੂੰ ਇਹਨਾਂ ਦੀ ਬੋਲੀ ਦੀ ਪਤਾ ਲੱਗ ਜਾਣਾ ਹੈ। ਸਾਡੇ ਪੰਜਾਬੀ ਭਰਾ ਨੇ, ਹਿੰਦੂ ਭਰਾ ਨੇ, ਨਾਲ ਇਕੱਠੇ ਹੋ ਕੇ, ਜ਼ਿਮੀਂਦਾਰ ਭਰਾ ਨੇ ਸਾਰੇ। ਤੇ ਬਾਈ ਜੀ, ਕੀ ਕੀ ਰਾਸ਼ਨ ਲੈ ਕੇ ਆਏ ਜੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਕੋਲ ਜੀ ਸਾਰਾ ਸੁੱਕਾ ਰਾਸ਼ਨ ਹੈ ਜੀ।
ਅੱਛਾ ਜੀ।
ਤੇ ਡੰਗਰਾਂ ਵਾਸਤੇ ਤੂੜੀ ਹੈ ਜੀ, ਚੋਕਰ, ਸਾਰਾ ਫੀਡ ਆਪਣਾ ਸਾਡੇ ਕੋਲ। ਤੇ ਘਰ ਵਾਸਤੇ ਜਿਵੇਂ ਸਾਡੇ ਕੋਲ ਸਾਰਾ ਰਾਸ਼ਨ ਹੈ ਘਰ ਦਾ, ਜਿਵੇਂ ਪਾਣੀ ਹੋ ਗਿਆ, ਘਰ ਦੀ ਜਿਵੇਂ ਵੀ ਜੋ ਵੀ ਵਰਤਣ ਵਾਲੀ ਚੀਜ਼ਾਂ ਨੇ, ਸਾਰਾ ਦਾਲ, ਚੌਲ, ਆਟਾ, ਸਾਰਾ ਕੁਝ ਨੇ ਜੀ।
ਠੀਕ ਹੈ ਜੀ।
ਤੇ ਆਪਣਾ ਡਿਸਟ੍ਰਿਕਟ ਕਰਨਾਲ ਪੈਂਦਾ ਹੈ, ਪਿੰਡ ਅੰਜਨਥਲੀ ਪੈਂਦਾ ਹੈ ਸਾਡਾ। ਤੇ ਅਸੀਂ 36 ਬਰਾਦਰੀਆਂ ਤੋਂ ਸਾਰਾ ਕੁਝ ਇਕੱਠਾ ਕਰਕੇ ਲਿਆਏ ਹਾਂਜੀ, ਹਾਂਜੀ, ਬਿਲਕੁਲ ਜੀ।
36 ਬਰਾਦਰੀਆਂ ਦਾ? ਕਿੰਨੀਆਂ ਟਰਾਲੀਆਂ?
ਦੇ ਪਿੰਡ, ਮਤਲਬ ਸਾਰੇ ਪਿੰਡ ਦਾ ਸਹਿਯੋਗ ਕੀਤਾ ਹੈ ਸਾਨੂੰ, ਸਾਰੇ ਪਿੰਡ ਦਾ ਸਹਿਯੋਗ।
ਕਿੰਨੀਆਂ ਟਰਾਲੀਆਂ ਆਪਣੇ ਕੋਲ ਇਹ?
ਸਾਡੇ ਕੋਲ ਚਾਰ ਟਰਾਲੀਆਂ ਤੂੜੀਆਂ ਦੀਆਂ ਨੇ ਜੀ।
ਅੱਛਾ।
ਬਸ ਦੋ ਟਰਾਲੀਆਂ ਰਾਸ਼ਨ ਦੀਆਂ ਨੇ।
ਕਿੰਨੇ ਦਿਨ ਹੋ ਗਏ ਚੱਲੇ ਨੂੰ ਉੱਥੋਂ?
ਸਾਨੂੰ ਅੱਜ ਹੀ ਚੱਲੇ ਨੇ ਵੈਸੇ। ਹਾਂ। ਹਾਂਜੀ, ਹਾਂਜੀ, ਅਸੀਂ ਸਵੇਰੇ ਤੁਰੇ ਆਂ ਘਰੋਂ, ਅਸੀਂ ਸਵੇਰੇ ਤੁਰ ਕੇ ਚੱਲੇ ਆਂ।
ਤੇ ਤੁਹਾਡਾ ਨਾਮ ਕੀ ਹੈ ਭਾਜੀ?
ਨਾਂ ਸਾਡਾ ਤਰਨਜੀਤ ਸਿੰਘ ਹੈ ਜੀ।
ਤਰਨਜੀਤ ਸਿੰਘ। ਮਤਲਬ ਕਿੱਦਾਂ ਪੰਜਾਬ ਦੇ ਵਿੱਚ ਐਡੀ ਵੱਡੀ ਤਰਾਸਦੀ ਆਈ ਹੈ, ਕਿਵੇਂ ਜੀ ਕਰਿਆ ਤੁਹਾਡਾ?
ਇਹ ਜੀ ਵੇਖੋ, ਜਿਵੇਂ ਲੋਕੀ ਕਹਿੰਦੇ ਨੇ, ਅੱਗੇ ਸਾਡੇ ਨਾਲ ਕੋਈ ਪੰਜਾਬ ਵਾਲੇ ਕਈ ਲੋਕਾਂ ਨੇ ਬਿਆਨ ਦਿੱਤੇ ਨੇ ਕਿ ਸਾਡੇ ਨਾਲ ਕੋਈ ਨਹੀਂ ਖੜਿਆ। ਆਪਾਂ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਹਰਿਆਣਾ ਤੁਹਾਡਾ ਛੋਟਾ ਭਰਾ ਏ ਤੇ ਆਪਾਂ ਤੁਹਾਡੇ ਕੋਲ ਨਾਲ ਖੜੇ ਆਂ ਬਿਲਕੁਲ ਹੀ। ਤੁਹਾਨੂੰ ਜਿਸ ਚੀਜ਼ ਦੀ ਵੀ ਜ਼ਰੂਰਤ ਪਏਗੀ, ਆਪਾਂ ਜ਼ਰੂਰ ਹਾਜ਼ਰ ਹੋਵਾਂਗੇ। ਜਿਹੜੀ ਵੀ ਸੇਵਾ ਸਾਡੇ ਵਾਸਤੇ ਹੋਵੇਗੀ, ਆਪਾਂ ਕਰਾਂਗੇ ਜ਼ਰੂਰ।
ਤੇ ਤੁਹਾਡਾ ਰਹਿਣ ਰੂਹਣ ਦਾ ਪ੍ਰਬੰਧ ਫਿਰ ਟਰਾਲੀਆਂ 'ਚ ਹੈ ਜੀ?
ਹਾਂਜੀ, ਅਸੀਂ ਆਪਣਾ ਪ੍ਰਬੰਧ ਕਰਕੇ ਆਏ ਆਂ ਸਾਰਾ ਕੁਝ। ਟਰਾਲੀਆਂ 'ਚ ਪੈਣ ਦਾ ਸਾਰਾ ਸਿਸਟਮ ਹੈ ਸਾਡੇ ਕੋਲੋਂ। ਤੇ ਅਸੀਂ 15-16 ਬੰਦੇ ਆਏ ਆਂ, ਨਾਲ ਸੇਵਾਦਾਰ ਆਏ ਨੇ ਸਾਰੇ ਦੇ ਸਾਰੇ ਸੇਵਾ ਵਾਸਤੇ।
ਚਲੋ, ਮੈਂ ਚਾਹੁੰਦਾ ਇੱਕ ਮਾਰ ਦਿਓ।
ਬਿਲਕੁਲ, ਬਿਲਕੁਲ।
ਮਾਰੋ ਜੀ।
ਪੰਜਾਬ ਹਰਿਆਣਾ ਏਕਤਾ ਜਿੰਦਾਬਾਦ! ਪੰਜਾਬ ਹਰਿਆਣਾ ਏਕਤਾ ਜਿੰਦਾਬਾਦ!